ਹਾਂਜੀ, ਸਤਿ ਸ਼੍ਰੀ ਅਕਾਲ। ਆਸ ਆ ਭਾਈ ਤੁਸੀਂ ਸਾਰੇ ਰਾਜੀ ਖੁਸ਼ੀ ਹੋਵੋਗੇ। ਤੇ ਪਹਿਲਾਂ ਤਾਂ ਭਾਈ ਤੁਹਾਨੂੰ ਸਾਰਿਆਂ ਨੂੰ ਵਧਾਈਆਂ ਹੋਣ ਵੀ ਆਪਣੇ ਪੇਪਰ ਦੀ ਤਰੀਕ ਆ ਗਈ। 12ਵੇਂ ਮਹੀਨੇ 'ਚ ਕਹਿੰਦੇ ਆ ਪੰਜਾਬੀ ਦਾ ਪੇਪਰ ਹੋ ਜਾਣਾ ਤੇ ਪਹਿਲੇ ਮਹੀਨੇ ਦੇ ਵਿੱਚ ਕਹਿੰਦੇ ਆ ਵੀ ਆਪਣਾ steno ਦਾ ਪੇਪਰ ਹੋ ਜਾਣਾ। ਵੈਸੇ ਠੰਡ 'ਚ ਕਿਤੇ ਪੇਪਰ ਹੁੰਦਾ ਨਹੀਂ ਹੁੰਦਾ ਟਾਈਪਿੰਗ ਵਾਲਾ, ਪਰ ਕੋਈ ਪਤਾ ਨਹੀਂ, ਸਰਕਾਰਾਂ ਜਦੋਂ ਤਰੀਕ ਹੀ ਉਹਨਾਂ ਨੇ ਆਪਾਂ ਨੂੰ ਦੱਸ ਦਿੱਤੀ ਆ ਤੇ ਓਬਵੀਅਸਲੀ ਨਹੀਂ ਹੋਣਾ, ਤੇ ਆਪਾਂ ਵਧੀਆ ਆਪਦੀ ਤਿਆਰੀ ਕਰਨ ਲੱਗ ਜਾਓ। ਤੇ ਇੱਕ ਨਾਲ ਇਹ ਵੀ ਹੁਣ ਇੱਕ ਹਦਾਇਤਾਂ ਦੇਖਾਂ ਸੀਗੀਆਂ ਜਿਹਦੇ ਵਿੱਚ ਕਹਿ ਰਹੇ ਨੇ ਵੀ ਪੋਸਟਾਂ ਹੀ ਵੱਧ ਰਹੀਆਂ ਨੇ। ਪੋਸਟਾਂ ਵੱਧ ਜਾਣਗੀਆਂ, ਚਲੋ ਵਧੀਆ, ਚਾਰ ਬੱਚੇ ਵੱਧ ਲੱਗ ਜਾਣਗੇ ਤੇ ਪੋਸਟਾਂ ਵਧਣ ਦੇ ਹੋਰ ਵੀ ਚਾਂਸ ਹੈਗੇ ਆ। ਤੇ ਜੇ ਪੋਰਟਲ ਦੁਬਾਰੇ ਖੁੱਲ੍ਹਿਆ, ਕਿਉਂਕਿ ਪੋਰਟਲ ਦੁਬਾਰੇ ਖੁੱਲ੍ਹਣ ਦੇ ਫੁੱਲ ਬਟਾ ਫੁੱਲ ਚਾਂਸ ਆ, ਤਾਂ ਜਿਨ੍ਹਾਂ ਨੇ ਪੋਸਟਾਂ ਭਾਈ ਗਲਤ ਗੁਲਤ ਭਰੀਆਂ ਸੀ ਉਹ ਆਪਦਾ ਦੁਬਾਰੇ ਭਰ ਲਿਓ, ਜਾਂ ਜਿਨ੍ਹਾਂ ਨੇ ਜਨਰਲ ਨੇ EWS 'ਚ ਭਰੀ ਸੀ ਜਾਂ ਕਿਸੇ ਨੇ ਹੋਰ 'ਚ ਭਰੀ ਸੀ, ਤਾਂ ਹੁਣ ਮੌਕਾ ਦੁਬਾਰੇ ਆ ਤੇ ਆਪਦਾ ਪੋਸਟਾਂ ਦੁਬਾਰੇ ਭਰ ਲਿਓ। ਤੇ ਜਾਂ ਜਿਹੜੇ ਰਹਿ ਗਏ ਸੀ, ਕਿਸੇ ਦੀ ਫੀਸ ਨਹੀਂ ਹੋਈ ਸੀ, ਧਿਆਨ ਨਾਲ ਹੁਣ ਆਪਦੀ ਪੋਸਟ ਚੰਗੇ ਤਰੀਕੇ ਦੁਬਾਰੇ ਭਰ ਲਿਓ। ਤੇ ਚਲੋ ਫਿਰ ਉਵੇਂ ਤੁਹਾਨੂੰ ਆਪਾਂ ਪੈਰਾ ਬੋਲਦੇ ਹੁੰਦੇ ਆ, ਤੇ ਪਹਿਲਾਂ ਟਰਾਇਲ ਪੈਰਾ ਤੇ ਫਿਰ ਪ੍ਰੋਪਰ ਪੈਰਾ, 2 ਮਿੰਟਾਂ ਦੇ ਵਿੱਚ ਬ੍ਰੇਕ ਖਾਲੀ। ਵੀਡੀਓ ਪੰਜਾਬੀ ਡਿਸਕ੍ਰਿਪਸ਼ਨ ਦੇ ਵਿੱਚ ਹੁੰਦੀ ਆ। ਤੇ ਇੱਕ ਸੱਚ ਹੋਰ ਵੀ, ਜਿਵੇਂ ਹੁਣ ਭਾਸ਼ਾ ਵਿਭਾਗ ਦੇ ਪੇਪਰ ਹੁੰਦੇ ਆ 80 ਸਪੀਡ ਵਾਲਾ, ਉਹ ਜਦੋਂ ਆਇਆ ਸਾਰੇ ਭਰਿਓ ਭਾਈ, ਸਭ ਨੂੰ ਭਰਾਵਾਂਗੇ ਅਸੀਂ, ਸ਼ਾਇਦ ਆਪ ਹੀ ਭਰ ਗਏ ਵੀ, ਤਾਂ ਜੋ ਪੇਪਰ ਤੋਂ ਪਹਿਲਾਂ ਆਪਾਂ ਇੱਕ ਪੇਪਰ ਕਰ ਸਕੀਏ ਵੀ ਜਿਹਦੇ ਨਾਲ ਆਪਾਂ ਨੂੰ ਆਪਣੀ ਤਿਆਰੀ ਦਾ ਪਤਾ ਲੱਗ ਜੇ। ਚਲੋ ਫਿਰ ਹੁਣ ਟਰਾਇਲ ਪੈਰਾ ਬੋਲਦੇ ਹਾਂ, ਜ਼ਿਆਦਾ ਸਮਾਂ ਬਰਬਾਦ ਨਹੀਂ ਕਰਦੇ। ਚਲੋ ਰੈਡੀ ਹੋ ਜਾਓ। ਰੈਡੀ। ਕਲਕੱਤਾ ਹਾਈ ਕੋਰਟ ਨੇ ਸ਼ੁੱਕਰਵਾਰ ਨੂੰ ਕਿਹਾ ਕਿ ਆਰਜੀ ਕਰ ਮੈਡੀਕਲ ਕਾਲਜ ਅਤੇ ਹਸਪਤਾਲ ਵਿੱਚ ਭੀੜ ਵੱਲੋਂ ਭੰਨ-ਤੋੜ ਕੀਤੇ ਜਾਣ ਦੀ ਘਟਨਾ ਬੰਗਾਲ ਵਿੱਚ ਸੂਬਾਈ ਮਸ਼ੀਨਰੀ ਦੀ ਪੂਰਨ ਨਾਕਾਮੀ ਹੈ ਡੰਡੀ। ਅਦਾਲਤ ਨੇ ਪੁਲਿਸ ਅਤੇ ਹਸਪਤਾਲ ਪ੍ਰਸ਼ਾਸਨ ਨੂੰ ਇਸ ਘਟਨਾ ਸੰਬੰਧੀ ਹਲਫ਼ਨਾਮਾ ਦਾਖਲ ਕਰਨ ਦਾ ਨਿਰਦੇਸ਼ ਦਿੱਤਾ ਡੰਡੀ। ਨਾਲ ਹੀ ਕੋਰਟ ਨੇ ਸਖਤ ਟਿੱਪਣੀ ਕੀਤੀ ਕਿ ਹਾਂਜੀ, ਇਹ ਤੁਹਾਡਾ ਪ੍ਰੋਪਰ ਪੈਰਾ ਹੁਣ ਬੋਲਣ ਲੱਗੇ ਆ। ਇਹ ਟਰਾਇਲ ਪੈਰਾ ਸੀਗਾ, ਇਹ ਕੰਪਲੀਟ ਹੋ ਗਿਆ ਤੇ ਪ੍ਰੋਪਰ ਪੈਰੇ ਦੀ ਪੰਜਾਬੀ ਲਿਖ ਲਓ ਤੇ ਚਲੋ ਰੈਡੀ ਹੋ ਜਾਓ ਹੁਣ।
ਰੈਡੀ? ਦੋ ਕਿਸਮ ਦੀਆਂ ਹੁੰਦੀਆਂ ਹਨ ਡੰਡੀ। ਇੱਕ ਚੁਰ ਤਾਂ ਧਰਤੀ ਦੇ ਉੱਪਰ ਰਸੋਈ ਵਿੱਚ ਆਮ ਤੌਰ ਉੱਤੇ ਚੁੱਲ੍ਹੇ ਦੇ ਸਾਹਮਣੇ ਬਣਾਈ ਹੁੰਦੀ ਹੈ, ਜਿਸ ਦੀ ਰੋਟੀ-ਟੁੱਕ ਬਣਾਉਣ ਸਮੇਂ ਹਰ ਰੋਜ਼ ਵਰਤੋਂ ਹੁੰਦੀ ਹੈ ਡੰਡੀ। ਜਿੱਥੇ ਚੁੱਲ੍ਹੇ ਉੱਪਰ ਤਵਾ ਰੱਖ ਕੇ ਸਿਰਫ ਇੱਕ ਫੁਲਕਾ-ਰੋਟੀ ਹੀ ਪਕਾਈ ਜਾ ਸਕਦੀ ਹੈ, ਉੱਥੇ ਚੁਰ ਉੱਪਰ ਤਵੀ ਰੱਖ ਕੇ ਇੱਕੋ ਵਾਰ ਹੀ ਕਈ ਫੁਲਕੇ ਪਕਾਏ ਜਾ ਸਕਦੇ ਹਨ ਡੰਡੀ। ਵੱਡੇ ਪਤੀਲੇ, ਬਲਟੋਹੀਆਂ, ਵੱਡੀਆਂ ਕੜਾਹੀਆਂ ਵਿੱਚ ਖਾਣ ਵਾਲੀਆਂ ਜਿਹੜੀਆਂ ਵਸਤਾਂ ਬਣਾਉਣੀਆਂ ਹੁੰਦੀਆਂ ਹਨ ਉਹ ਚੁਰ ਉੱਪਰ ਰੱਖ ਕੇ ਹੀ ਬਣਾਈਆਂ ਜਾਂਦੀਆਂ ਹਨ ਡੰਡੀ। ਦੂਜੀ ਕਿਸਮ ਦੀ ਚੁਰ ਵਿਆਹਾਂ ਸਮੇਂ ਹਲਵਾਈਆਂ ਲਈ ਧਰਤੀ ਦੇ ਅੰਦਰ ਬਣਾਈ ਜਾਂਦੀ ਹੈ ਡੰਡੀ। ਇਸ ਚੁਰ ਨੂੰ ਭੱਠੀ ਵੀ ਕਹਿੰਦੇ ਹਨ ਡੰਡੀ। ਇਸ ਚੁਰ ਉੱਪਰ ਹਲਵਾਈ ਕੜਾਹ, ਮਠਿਆਈਆਂ, ਦਾਲਾਂ, ਸਬਜ਼ੀਆਂ, ਚੌਲ, ਰੋਟੀਆਂ ਅਤੇ ਹੋਰ ਵਿਆਹ ਵਿੱਚ ਲੋੜੀਂਦੀਆਂ ਖਾਣ ਵਸਤਾਂ ਤਿਆਰ ਕਰਦੇ ਹਨ ਡੰਡੀ। ਹੁਣ ਮੈਂ ਤੁਹਾਨੂੰ ਦੋਵਾਂ ਚੁਰਾਂ ਦੀ ਬਣਤਰ ਦੱਸਦਾ ਹਾਂ। ਘਰ ਦੀ ਰਸੋਈ ਵਿੱਚ ਚੁਰ ਤੂੜੀ ਮਿੱਟੀ ਨਾਲ ਬਣਾਈ ਜਾਂਦੀ ਹੈ ਡੰਡੀ। ਚੁਰ ਦਾ ਮੂੰਹ 11 ਕੁ ਇੰਚ ਦਾ ਹੁੰਦਾ ਹੈ ਡੰਡੀ। ਮੂੰਹ ਦੇ ਅੰਦਰ ਵਿਚਕਾਰ ਜਿਹੇ ਚੁਰ ਦੀ ਥੋੜ੍ਹੀ ਜਿਹੀ ਗੁਲਾਈ 13 ਕੁ ਇੰਚ ਦੀ ਹੁੰਦੀ ਹੈ ਡੰਡੀ। ਚੁਰ ਦੀ ਲੰਬਾਈ 14 ਕੁ ਇੰਚ ਹੁੰਦੀ ਹੈ ਡੰਡੀ। ਚੁਰ ਦੀਆਂ ਵੱਟਾਂ ਦੀ ਉਚਾਈ 11 ਕੁ ਇੰਚ ਦੀ ਹੁੰਦੀ ਹੈ।
ਹਾਂਜੀ, ਰੈਡੀ। ਰੂਪ ਬਸੰਤ ਦੀ ਲੋਕ ਗਾਥਾ ਸਦੀਆਂ ਪੁਰਾਣੀ ਹੈ ਡੰਡੀ। ਇਤਿਹਾਸ ਦੀਆਂ ਪੈੜਾਂ ਇਸ ਨੂੰ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਪਿੰਡ ਉੱਚਾ ਪਿੰਡ ਸੰਘੋਲ ਨਾਲ ਜਾ ਜੋੜਦੀਆਂ ਹਨ ਡੰਡੀ। ਇਸ ਪਿੰਡ ਦੇ ਨਾਂ ਨਾਲ ਕਈ ਦੰਦ ਕਥਾਵਾਂ ਜੁੜੀਆਂ ਹੋਈਆਂ ਹਨ ਡੰਡੀ। ਕਹਿੰਦੇ ਹਨ, ਹਜ਼ਾਰਾਂ ਵਰ੍ਹੇ ਪਹਿਲਾਂ ਸੰਘੋਲ ਇੱਕ ਘੁੱਗ ਵਸਦਾ ਸ਼ਹਿਰ ਸੀ, ਜਿਸ ਦਾ ਨਾਂ ਸੀ ਸੰਗਲਾਦੀਪ। ਰੂਪ ਬਸੰਤ ਦੇ ਪਿਤਾ ਰਾਜਾ ਖੜਗ ਸੈਨ ਦੀ ਰਾਜਧਾਨੀ ਡੰਡੀ। ਰਾਜਾ ਖੜਗ ਸੈਨ ਇੱਕ ਨੇਕ ਦਿਲ, ਧਰਮੀ ਅਤੇ ਅਦਲੀ ਰਾਜੇ ਦੇ ਨਾਂ ਨਾਲ ਪ੍ਰਸਿੱਧ ਸਨ ਡੰਡੀ। ਉਸ ਦੇ ਰਾਜ ਵਿੱਚ ਪਰਜਾ ਬਹੁਤ ਸੁਖੀ ਸੀ ਡੰਡੀ। ਸਾਰੇ ਉਸ ਨੂੰ ਬੜਾ ਆਦਰ ਮਾਣ ਦਿੰਦੇ ਸਨ ਡੰਡੀ। ਕਿਸੇ ਗੱਲ ਦੀ ਉਸ ਨੂੰ ਤੋਟ ਨਹੀਂ ਸੀ ਡੰਡੀ। ਔਲਾਦ ਵੱਲੋਂ ਵੀ ਉਹ ਸੰਤੁਸ਼ਟ ਸੀ। ਉਸ ਦੇ ਦੋ ਪੁੱਤਰ ਸਨ, ਰੂਪ ਅਤੇ ਬਸੰਤ, ਜਿਨ੍ਹਾਂ ਨੂੰ ਵੇਖਿਆਂ ਭੁੱਖ ਲਹਿੰਦੀ ਸੀ। ਅੱਖਾਂ ਰੱਜ-ਰੱਜ ਜਾਂਦੀਆਂ ਸਨ। ਰੂਪ ਵੱਡਾ ਸੀ 15 ਵਰ੍ਹਿਆਂ ਦਾ ਅਤੇ ਬਸੰਤ ਰੂਪ ਤੋਂ 2 ਸਾਲ ਛੋਟਾ ਸੀ। ਖੜਗ ਸੈਣ ਆਪਣੀ ਪਿਆਰੀ ਰਾਣੀ ਰੂਪਵਤੀ ਵੱਲੋਂ ਫ਼ਿਕਰਮੰਦ ਸੀ। ਰੂਪਵਤੀ ਕੁਝ ਸਮੇਂ ਤੋਂ ਬਿਮਾਰ ਸੀ। ਰਾਜ ਦੇ ਹਕੀਮਾਂ ਨੇ ਉਸ ਦਾ ਬਹੁਤ ਇਲਾਜ ਕੀਤਾ, ਪਰ ਉਹ ਅਜਿਹੀ ਮੰਜੇ ਉੱਤੇ ਪਈ ਕਿ ਉੱਠ ਨਾ ਸਕੀ ਅਤੇ ਕੁਝ ਦਿਨ ਪਾ ਕੇ ਰਾਣੀ ਸਵਰਗ ਸਿਧਾਰ ਗਈ। ਰਾਣੀ ਦੀ ਮੌਤ ਕਾਰਨ ਸਾਰੇ ਪਾਸੇ ਬੁਰੇ ਹਾਲ।